ਸੋਨਾ ਬਣੀ ਜਾਂਦਾ।
ਲੈ ਮੈਂ ਤਾਂ ਸ਼ਰਤ ਵੀ ਹਾਰ ਗਿਆ ਪਵਨ।
ਬਿਲਕੁਲ, ਸ਼ਰਤ ਤਾਂ ਹਾਰ ਹੀ ਜਾਣੀ ਸੀ, ਮੈਂ ਕੋਈ ਝੂਠ ਥੋੜੀ ਬੋਲਦੀ ਸੀ।
ਤੇਰੀ ਇੰਨਾ ਫਾਇਦਾ ਹੋ ਗਿਆ, ਤੇਰੀ ਤਾਂ ਯਾਰ ਗੱਲ ਹੀ ਸੱਚੀ ਹੋ ਗਈ ਪਵਨ ਯਾਰ ਜਮਾਂ ਹੀ।
ਹਾਂਜੀ ਦੋਸਤੋ, ਇਹ ਸੋਨਾ ਕਿਵੇਂ ਬਣਿਆ ਤੁਹਾਨੂੰ ਵੀ ਦੱਸਦੇ ਆ, ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਦੇ ਆਪਾਂ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀ। ਤੇ ਹਾਂਜੀ, ਸਭ ਤੋਂ ਪਹਿਲਾਂ ਨਾ ਜੀ ਗੁਰਵਿੰਦਰ ਸਿੰਘ ਮਣੀ ਸਿੰਘ ਵਾਲਾ ਤੋਂ, ਉਸ ਤੋਂ ਬਾਅਦ ਨੇ ਜੀ ਮਾਈਂਟੀ ਭੁੱਲਰ, ਇਹ ਨੇ ਜੀ ਮੋਗਾ ਤੋਂ, ਫਿਰ ਨੇ ਜੀ ਅਸ਼ੋਕ ਕੁਮਾਰ ਕਰਤਾਰਪੁਰ ਤੋਂ, ਕਿਰਨ ਕੈਂਟਾ ਇਹ ਨੇ ਜੀ ਬਠਿੰਡਾ ਤੋਂ, ਤੇ ਬਾਨੋ ਰਾਣਾ ਇਹ ਨੇ ਜੀ ਮੁਜ਼ਾਫਰ ਨਗਰ ਤੋਂ।
ਹਾਂਜੀ ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ ਹੁਣ ਆਪਾਂ ਦੇਖਦੇ ਹਾਂ ਵੀ ਕਿੰਨੂ ਤੋਂ ਸੋਨਾ ਕਿਵੇਂ ਬਣਾਈਦਾ।
ਹਾਂਜੀ ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਆਪਾਂ ਜਿਹੜੀ ਕਿ ਇੱਕ ਕੜਾਹੀ ਲੈ ਲੈਣੀ ਹੈ ਜੀ।
ਹਾਂਜੀ ਠੀਕ ਆ।
ਹਾਂਜੀ, ਤੇ ਉਹਦੇ ਵਿੱਚ ਦੋਸਤੋ ਆਪਾਂ ਜਿਹੜਾ ਕਿ ਕਿੰਨੂ ਦੇ ਪਾਵਾਂਗੇ ਜੀ ਛਿਲਕੇ।
ਅੱਛਾ, ਕਿੰਨੂ ਦੇ ਛਿਲਕੇ ਚਾਹੀਦੇ ਆਪਾਂ ਨੂੰ।
ਹਾਂਜੀ, ਕਿੰਨੂ ਨੂੰ ਆਪਾਂ ਜਿਹੜਾ ਕਿ ਧੋ ਲਿਆ ਚੰਗੀ ਤਰ੍ਹਾਂ, ਤੇ ਹੁਣ ਆਪਾਂ ਇਹਦੇ ਛਿਲਕੇ ਆ ਜਿਹੜੇ ਉਤਾਰ ਕੇ ਇਸ ਕੜਾਹੀ ਦੇ ਵਿੱਚ ਪਾ ਦਾਂਗੇ।
ਠੀਕ ਠੀਕ।
ਹਾਂਜੀ, ਤੇ ਵੀਡੀਓ ਨਾਲ ਤੁਸੀਂ ਜਿਹੜੇ ਕਿ ਬਣੇ ਰਹੋ। ਕਿੰਨੂ ਤੁਸੀਂ ਖਾ ਲੈਣਾ ਤੇ ਛਿਲਕਿਆਂ ਨੂੰ ਆਪਾਂ ਸੁੱਟਣਾ ਹੀ ਹੁੰਦਾ, ਤੇ ਛਿਲਕਿਆਂ ਨੂੰ ਅੱਜ ਆਪਾਂ ਵਧੀਆ ਹੀ ਤਰੀਕੇ ਨਾਲ ਵਰਤਾਂਗੇ। ਸੋ ਹਾਂਜੀ,
ਤੇ ਸੋਨਾ ਬਣਾ ਦਾਂਗੇ। ਠੀਕ, ਕਿੰਨੂ ਦੇ ਛਿਲਕਿਆਂ ਤੋਂ ਸੋਨਾ ਬਣ ਜਾਊਗਾ ਦੋਸਤੋ। ਵੀਡੀਓ ਨਾਲ ਬਣੇ ਰਹੋ ਤੇ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਓ।
ਬਿਲਕੁਲ ਜੀ। ਹਾਂਜੀ, ਨਾਲੇ ਇਹ ਸਾਰਿਆਂ ਦਾ ਹੀ ਫਾਇਦਾ ਹੋਣਾ, ਭੈਣਾਂ ਦਾ ਵੀ ਤੇ ਭਰਾਵਾਂ ਦਾ ਵੀ।
ਠੀਕ
ਹਾਂਜੀ, ਲਓ ਜੀ, ਆਪਾਂ ਇੱਕ ਕਿੰਨੂ ਲਿਆ ਸੀ ਤੇ ਇੱਕ ਕਿੰਨੂ ਦੇ ਲੈ ਲਿਆ ਜੀ ਛਿਲਕੇ।
ਠੀਕ
ਠੀਕ ਹੈ ਜੀ, ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਦੇ ਵਿੱਚ ਜੀ ਥੋੜਾ ਜਿਹਾ ਪਾਵਾਂਗੇ ਦੁੱਧ, ਯਾਨੀ ਕਿ ਅੱਧਾ ਗਲਾਸ ਵੀ ਨਹੀਂ ਲਿਆ ਆਪਾਂ, ਅੱਧੇ ਗਲਾਸ ਤੋਂ ਵੀ ਘੱਟ ਇਹਦੇ ਵਿੱਚ ਆਪਾਂ ਦੁੱਧ ਪਾ ਦਾਂਗੇ।
ਠੀਕ, ਦੁੱਧ ਪਾਤਾ। ਠੀਕ ਠੀਕ
ਠੀਕ ਹੈ ਜੀ, ਤੇ ਹੁਣ ਆਪਾਂ ਇਹਨਾਂ ਛਿਲਕਿਆਂ ਨੂੰ ਤੇ ਦੁੱਧ ਨੂੰ ਪਕਾਵਾਂਗੇ
ਠੀਕ
ਇਹਦੇ ਵਿੱਚ, ਯਾਨੀ ਕਿ ਰਿੰਨਾਂਗੇ।
ਠੀਕ ਠੀਕ।
ਹਾਂਜੀ, ਜਿੰਨਾ ਤੇ ਇਹ ਆ ਜਿਹੜਾ ਦੁੱਧ ਆਪਣਾ ਪੂਰਾ ਸੁੱਕ ਨਹੀਂ ਜਾਂਦਾ।
ਦੋਸਤੋ, ਇਹਦਾ ਰਿਜ਼ਲਟ ਤੁਹਾਨੂੰ ਐ ਮਿਲੂਗਾ ਜਿਵੇਂ ਸੋਨੇ ਤੋਂ ਤਿਆਰ ਕੀਤੀਆਂ ਹੁੰਦੀਆਂ ਭਸਮਾਂ ਦੁਆਰਾ ਮਿਲਦਾ।
ਸਹੀ ਗੱਲ।
ਹਾਂਜੀ ਪਵਨ।
ਹਾਂਜੀ, ਹੁਣ ਆਪਾਂ ਕੀ ਕਰਨਾ, ਜਿਵੇਂ ਥੋੜਾ ਜਿਹਾ ਦੁੱਧ ਹੀ ਰਹਿ ਗਿਆ ਬਸ ਹਨਾ, ਆਪਾਂ ਸਾਰਾ ਮਤਲਬ ਕਿ ਇਹਦੇ ਵਿੱਚ ਆਪਾਂ ਰਿੰਨ ਲਿਆ। ਠੀਕ ਹੈ ਜੀ, ਹੁਣ ਗੈਸ ਕਰ ਦਿੰਨੇ ਆ ਬੰਦ ਦੋਸਤੋ।
ਠੀਕ
ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਮਿਕਸੀ ਵਾਲਾ ਸਾਫ ਸੁਥਰਾ ਜੱਗ ਲੈ ਲੈਣਾ ਤੇ ਉਸ ਜੱਗ ਦੇ ਵਿੱਚ ਆਪਾਂ ਇਹ ਪਾ ਦਾਂਗੇ ਜੀ ਛਿਲਕੇ।
ਠੀਕ ਠੀਕ
ਹਾਂਜੀ ਹਾਂਜੀ, ਆਪਾਂ ਇਸ ਤਰ੍ਹਾਂ ਦਾ ਜਿਹੜਾ ਕਿ ਸਮੂਥ ਜਿਹਾ ਪੇਸਟ ਬਣਾ ਲਿਆ। ਜੇ ਤੁਹਾਨੂੰ ਜ਼ਰੂਰਤ ਪਵੇ ਤਾਂ ਥੋੜਾ ਜਿਹਾ ਦੁੱਧ ਤੁਸੀਂ ਹੋਰ ਪਾ ਲੈਣਾ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਆ ਜੀ ਇੱਕ ਕੌਲੀ ਦੇ ਵਿੱਚ।
ਠੀਕ
ਹਾਂਜੀ, ਤੇ ਹੁਣ ਜਿਹੜੀ ਆਪਾਂ ਪਹਿਲਾਂ ਕੜਾਹੀ ਰੱਖੀ ਸੀ ਉਸੇ ਕੜਾਹੀ ਦੇ ਵਿੱਚ ਹੀ ਆਪਾਂ ਪਾਵਾਂਗੇ ਜੀ ਇੱਕ ਚਮਚ ਜਿਹੜਾ ਕਿ ਹਲਦੀ ਦਾ।
ਠੀਕ
ਠੀਕ ਹੈ ਜੀ, ਤੇ ਇੱਕ ਚਮਚੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬੇਸਣ ਦਾ।
ਠੀਕ
ਤੁਸੀਂ ਦੋ ਵੱਡੇ ਚਮਚ ਲੈ ਲੈਣੇ ਆ, ਇੱਕ ਹਲਦੀ ਦਾ ਤੇ ਇੱਕ ਬੇਸਣ ਦਾ। ਠੀਕ ਹੈ ਜੀ, ਤੇ ਹੁਣ ਆਪਾਂ ਗੈਸ ਕਰਦੇ ਹਾਂ ਔਨ, ਤੇ ਹੁਣ ਆਪਾਂ ਗੈਸ ਦੇ ਉੱਪਰ ਇਹਨੂੰ ਥੋੜਾ ਕੁ ਟਾਈਮ ਵਾਸਤੇ ਪਕਾਵਾਂਗੇ, ਜਿਹੜਾ ਕਿ ਇਹਦਾ ਰੰਗ ਨਹੀਂ ਬਦਲਣਾ, ਬਸ ਇਹਨੂੰ ਹਲਕਾ ਜਿਹਾ ਜਿਹੜਾ ਕਿ ਸੇਕ ਲਵਾਉਣਾ ਦੋਨੋਂ ਚੀਜ਼ਾਂ ਨੂੰ ਮਿਕਸ ਕਰਦੇ ਹੋਏ।
ਠੀਕ ਠੀਕ ਠੀਕ।
ਠੀਕ ਹੈ ਜੀ,
ਹਾਂਜੀ ਪਵਨ, ਇਹ ਕੰਮ ਕੀ ਕਰੂਗਾ?
ਹਾਂਜੀ, ਇਹ ਬਹੁਤ ਹੀ ਵਧੀਆ ਕੰਮ ਕਰੂਗਾ ਜੀ, ਇਹ ਕਰੂਗਾ ਜੀ ਟੈਨ ਰਿਮੂਵ।
ਅੱਛਾ, ਜਿਵੇਂ ਹੁਣ ਗਰਮੀ ਪੈਂਦੀ ਪਈ ਆ।
ਹਾਂਜੀ, ਹੁਣ ਗਰਮੀਆਂ ਹੋ ਗਈਆਂ ਸਟਾਰਟ ਤੇ ਗਰਮੀਆਂ ਦੇ ਵਿੱਚ ਵੀ ਟੈਨ ਹੋ ਜਾਂਦੀ ਆ, ਤੇ ਜਿਹੜੀ ਗਰਮੀਆਂ 'ਚ ਵੀ ਹੁੰਦੀ ਆ ਤੇ ਸਰਦੀਆਂ 'ਚ ਵੀ ਹੁੰਦੀ ਆ, ਕਿਉਂਕਿ ਸਰਦੀਆਂ ਦੇ ਵਿੱਚ ਆਪਾਂ ਧੁੱਪੇ ਬੈਠੇ ਰਹਿੰਦੇ ਆ ਧੁੱਪ ਸੇਕਣ ਵਾਸਤੇ, ਤੇ ਆਪਣੀ ਜਿਹੜੀ ਸਕਿਨ ਹੈ ਸੜਦੀ ਤਾਂ ਜ਼ਰੂਰ ਆ, ਤੇ ਆਪਾਂ ਉਵੇਂ ਭਾਵੇਂ ਆਨੰਦ ਮਾਣਦੇ ਹੀ ਰਹਿੰਦੇ ਆ ਧੁੱਪ ਦਾ, ਤੇ ਉਹਦੇ ਨਾਲ ਵੀ ਜਿਹੜੀ ਕਿ ਆਪਣੇ ਟੈਨ ਹੋ ਜਾਂਦੀ ਹੈ।
ਠੀਕ ਠੀਕ
ਬਸ ਤੁਸੀਂ ਇਹਨੂੰ ਹਲਕਾ ਜਿਹਾ ਜਿਹੜਾ ਕਿ ਹਲਦੀ ਨੂੰ ਤੇ ਵੇਸਣ ਨੂੰ ਜਿਹੜਾ ਕਿ ਭੁੰਨ ਲੈਣਾ। ਤੇ ਹੁਣ ਆਪਾਂ ਕਰ ਦਿੰਦੇ ਆ ਜੀ ਗੈਸ ਬੰਦ।
ਠੀਕ, ਨਾਲ ਦੀ ਨਾਲ ਰਿਮੂਵ ਕਰ ਦੂਗਾ।
ਹਾਂਜੀ ਬਿਲਕੁਲ ਜੀ, ਬਹੁਤ ਹੀ ਕਲੀਅਰ ਫੇਸ ਕਰ ਦਿੰਦਾ ਇਹ। ਫੇਸ ਤੇ ਵੀ ਵਰਤ ਸਕਦੇ ਹੋ ਤੁਸੀਂ, ਜਿਹੜਾ ਕਿ ਗਰਦਨ ਵਗੈਰਾ ਤੇ ਟੈਨ ਹੋ ਜਾਂਦੀ ਹੈ ਜਾਂ ਬਾਹਾਂ ਵਗੈਰਾ ਤੇ।
ਠੀਕ
ਹਾਂਜੀ, ਹੁਣ ਆਪਣਾ ਆ ਜਿਹੜਾ ਪੇਸਟ ਹੋ ਗਿਆ ਜੀ ਰੈਡੀ, ਜਿਹੜਾ ਆਪਾਂ ਜਿਹੜਾ ਛਿਲਕਿਆਂ ਤੋਂ ਬਣਾਇਆ ਸੀਗਾ ਕਿੰਨੂ ਦਿਆਂ ਤੋਂ, ਤੇ ਇੱਧਰ ਆਪਣੀ ਹੋ ਗਈ ਹਲਦੀ ਤੇ ਵੇਸਣ। ਹੁਣ ਆਪਾਂ ਇੱਕ ਕੌਲੀ ਲੈ ਲੈਣੀ ਹੈ ਜੀ, ਤੇ ਇਹਦੇ ਵਿੱਚ ਇੱਕ ਚਮਚਾ ਆਪਾਂ ਪਾਵਾਂਗੇ ਜੀ ਹਲਦੀ ਤੇ ਵੇਸਣ ਦਾ।
ਠੀਕ ਠੀਕ ਠੀਕ
ਠੀਕ ਹੈ ਜੀ। ਹਾਂਜੀ, ਤੇ ਹੁਣ ਆਪਾਂ ਜਿਹੜਾ ਕਿ ਇਹਦੇ ਵਿੱਚ ਪਾਵਾਂਗੇ ਜੀ ਉਹ ਪੇਸਟ ਕਿੰਨੂਆਂ ਦੇ ਛਿਲਕੇ ਵਾਲਾ, ਕਿ ਜਿਹੜਾ ਆਪਣਾ ਸਮੂਥ ਜਿਹਾ ਪੇਸਟ ਬਣ ਜਾਵੇ ਇੱਕ, ਉਹਨਾਂ ਕੱਪ ਇਹ ਪਾ ਲੈਣਾ।
ਠੀਕ
ਠੀਕ ਹੈ ਜੀ।
ਠੀਕ
ਹੁਣ ਆਪ ਥੋੜਾ ਜਿਹਾ ਪਾਵਾਂਗੇ ਜੀ ਚੌਲਾਂ ਦਾ ਆਟਾ।
ਠੀਕ ਠੀਕ
ਠੀਕ ਹੈ ਜੀ। ਹਾਂਜੀ, ਤੇ ਹੁਣ ਦੋਸਤੋ ਮੈਂ ਤੁਹਾਨੂੰ ਦੱਸਾਂ ਵੀ ਜੇ ਤੁਸੀਂ ਟੈਨ ਰਿਮੂਵ ਕਰਨੀ ਆ ਜੀ ਆਪਦੀ ਗਰਦਨ ਤੋਂ ਤੇ ਬਾਹਾਂ ਤੋਂ, ਫਿਰ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਪਾ ਲੈਣਾ ਜੀ ਬੇਕਿੰਗ ਸੋਡਾ।
ਹੂੰ ਠੀਕ ਵੀ ਫੇਸ ਤੇ ਨਹੀਂ ਲਾਉਣਾ ਹੈ?
ਠੀਕ ਹੈ ਜੀ। ਨਹੀਂ ਜੀ, ਫੇਸ ਤੇ ਬੇਕਿੰਗ ਸੋਡਾ ਨਹੀਂ ਲਾਉਣਾ, ਕਿਉਂਕਿ ਕਈ ਵਾਰੀ ਫੇਸ ਦੀ ਸਕਿਨ ਆ ਥੋੜੀ ਜਿਹੀ ਆਪਣੀ ਸੈਂਸਿਟਿਵ ਹੁੰਦੀ ਆ।
ਮੇਰੀ ਬਾਂਹ ਤੇ ਦੇਖ ਕਾਲਸ ਕਿੰਨੀ ਜੰਮੀ ਪਈ, ਇੱਧਰ ਦੇਖ ਤੂੰ।
ਹਾਂ, ਤੁਹਾਡੇ ਤਾਂ ਬੁਰੇ ਹਾਲ ਹੋਏ ਪਏ ਆ। ਮੈਂ ਹੁਣੇ ਤੁਸੀਂ ਦੇਖੋ ਤਾਂ ਸਹੀ ਕਿੰਨਾ ਫਰਕ ਪੈਂਦਾ ਇਸ ਨਾਲ। ਦੋਸਤੋ, ਇਹਦਾ ਤੁਸੀਂ ਕੀ ਕਰਨਾ ਹੈ, ਸਾਰਾ ਲੇਪ ਲਾ ਲੈਣਾ ਤੇ ਲੇਪ ਲਾ ਕੇ ਤੁਸੀਂ ਕੀ ਕਰਨਾ, ਥੋੜੀ ਜਿਹੀ ਹਲਕੀ ਹਲਕੀ ਮਸਾਜ ਕਰਨੀ ਹੈ ਇਸ ਤਰ੍ਹਾਂ।
ਠੀਕ
ਠੀਕ ਹੈ, ਜੇ ਆਪਾਂ ਕਰਦੇ ਆ ਰਿਮੂਵ ਤੇ ਤੁਸੀਂ ਆਪ ਹੀ ਦੇਖਿਓ ਜਿਹੜਾ ਕਿ ਕਿੰਨਾ ਫਰਕ ਪੈਂਦਾ ਹੈ।
ਠੀਕ।
ਹਾਂਜੀ, ਹੁਣ ਆਪਾਂ ਇਹਨੂੰ ਜਿਹੜਾ ਕਿ ਸੁੱਕਣ ਤੋਂ ਬਾਅਦ ਕਰਦੇ ਹਾਂ ਜੀ ਸਾਫ਼, ਤੇ ਤੁਸੀਂ ਦੇਖ ਲਿਓ ਰਿਜ਼ਲਟ ਦੋਸਤੋ ਤੁਹਾਡੇ ਸਾਹਮਣੇ ਹੀ ਹੋਊਗਾ। ਤੇ ਇਸੇ ਤਰ੍ਹਾਂ ਜੇ ਤੁਸੀਂ ਇਹਨੂੰ ਵਰਤਦੇ ਰਹੋਗੇ ਤਾਂ ਤੁਸੀਂ ਵੇਖਿਓ ਤੁਹਾਡੇ ਜਿਹੜੀ ਟੈਨ ਟੂਣਾ ਕਿੱਧਰ ਹੀ ਭੱਜ ਜਾਣੀ ਆ।
ਆਹ ਯਾਰ ਬਾਂਹ ਦਾ ਵਾਕਿਆ ਤੇ ਫਰਕ ਪੈ ਗਿਆ।
ਆਹ ਦੇਖੋ ਕਿੰਨੀ ਸੋਹਣੀ ਨਿਕਲ ਆਈ ਹੈ ਬਾਂਹ।
ਬਿਲਕੁਲ। ਤੇ
ਦੋਸਤੋ ਆਹ ਦੇਖੋ ਤੁਸੀਂ, ਆਹ ਦੇਖੋ ਟੈਨ ਜਿਹੜੀ ਕਿ ਕਿੰਨੀ ਜ਼ਿਆਦਾ ਰਿਮੂਵ ਹੋ ਗਈ ਹੈ, ਤੇ ਇੱਧਰਲੀ ਕਾਲਖ ਦੇਖ ਲਓ ਤੇ ਇੱਧਰਲਾ ਜਿਹੜੀ ਕਿ ਟੈਨ ਦੇਖ ਲਓ ਕਿੱਧਰ ਦੀ।
ਹਾਂਜੀ।
ਹਾਂਜੀ ਦੋਸਤੋ, ਸੋ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਜੀ, ਹੁਣ ਗਰਮੀਆਂ ਜਿਹੜੀਆਂ ਕਿ ਆਉਣ ਵਾਲੀਆਂ ਹੈਗੀਆਂ ਹੀ ਆ, ਤੇ ਤੁਸੀਂ ਇਸ ਤਰ੍ਹਾਂ ਜਿਹੜੇ ਕਿ ਆਪਦੀ ਸਕਿਨ ਟੈਨ ਆ ਜਿਹੜੀ ਕਿ ਰਿਮੂਵ ਕਰ ਸਕਦੇ ਹੋ। ਤੇ ਸਰਦੀਆਂ ਦੇ ਵਿੱਚ ਵੀ ਦੋਸਤੋ ਟੈਨ ਹੋ ਹੀ ਜਾਂਦੀ ਹੈ, ਕਿਉਂਕਿ ਆਪਾਂ ਬੈਠੇ ਰਹਿੰਦੇ ਹਾਂ ਧੁੱਪੇ, ਤੇ ਤੁਸੀਂ ਜਿਹੜੀ ਕਿ ਆਪਦੀ ਇਹ ਟ੍ਰਿਕ ਜ਼ਰੂਰ ਅਪਣਾਓ ਤੇ ਤੁਸੀਂ ਆਪਦੀ ਟੈਨ ਰਿਮੂਵ ਕਰੋ ਤੇ ਸਾਫ ਸੁਥਰਾ ਵਧੀਆ ਰੰਗ ਹੋ ਜਾਊਗਾ। ਸੋ ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਦੇ ਵਿੱਚ ਕਮੈਂਟ ਕਰਿਓ, ਤੁਹਾਡਾ ਨੈਕਸਟ ਵੀਡੀਓ ਦੇ ਵਿੱਚ ਆਪਾਂ ਨਾਮ ਲਵਾਂਗੇ ਜੀ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।